ਜੇ ਵੋਟ ਵੇਚਤੀ ਨਾ, ਤੁਸੀਂ ਫਰਜ਼ ਕਰ ਲਓ ਕਿਸੇ ਨੇ ਕਹਿਤਾ ਵੀ ਕਿੰਨੀਆਂ ਵੋਟਾਂ ਨੇ? ਇਹ ਚਾਰ ਨੇ, ਅੱਠ ਸੌ ਰੁਪਇਆ ਇੱਕ ਵੋਟ ਦਾ ਦੇ ਦਿੰਦੇ ਆ। ਉਹ ਠੀਕ ਹੈ, ਬੱਤੀ ਸੌ ਰੁਪਇਆ ਆਉਂਦਾ, ਆਪਾਂ ਨੂੰ ਕੀ ਮਾੜਾ ਹੈ। ਤੁਸੀਂ ਵੋਟਾਂ ਵੇਚਤੀਆਂ, ਬਾਅਦ ਚ ਸਰਕਾਰ ਉਹਨਾਂ ਦੀ ਬਣ ਗਈ ਜਿਨ੍ਹਾਂ ਨੇ ਵੋਟਾਂ ਖਰੀਦੀਆਂ ਸੀ। ਬਾਅਦ ਚ ਤੁਸੀਂ ਪਿੰਡ ਦੇ ਕਿਸੇ ਕੰਮ ਵਾਸਤੇ ਜਾਂ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਵਾਸਤੇ ਜਾਂ ਸਾਂਝੇ ਕੰਮ ਵਾਸਤੇ ਕਿਤੇ ਗਏ ਮੰਤਰੀ ਕੋਲੇ, ਉਹਨੂੰ ਕਹਿੰਦਾ ਜਨਾਬ ਜੀ ਆਹ ਕੰਮ ਹੈ, ਨੌਕਰੀ ਲਵਾਉਣੀ ਹੈ ਮੁੰਡੇ ਨੂੰ। ਉਹ ਕਹੂਗਾ ਜੀ ਡੂਢ ਕਰੋੜ ਰੁਪਏ ਲੱਗੂਗਾ। ਉਹ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਸਾਡੇ ਪਿੰਡੋਂ ਅਠਾਰਾਂ ਸੌ ਚੋਂ ਬਾਰਾਂ ਸੌ ਤੁਹਾਨੂੰ ਪਈਆਂ ਨੇ। ਤਾਂ ਉਹ ਕਹੂਗਾ ਜੀ ਬਾਰਾਂ ਸੌ ਮੈਂ ਖਰੀਦੀਆਂ ਸੀ, ਉਦੋਂ ਜਿਹੜਾ ਤੁਹਾਡਾ ਮੁੱਲ ਸੀ ਮੈਂ ਤੁਹਾਨੂੰ ਦਿੱਤਾ ਸੀ, ਹੁਣ ਜਿਹੜਾ ਮੇਰਾ ਮੁੱਲ ਹੈ ਤੁਸੀਂ ਮੈਨੂੰ ਦਿਓ। ਫਿਰ ਕੀ ਕਰ ਲਓਗੇ ਉੱਥੇ ਜੀ? ਮੁੜ ਕੇ ਆਉਂਗੇ ਵਾਪਸ ਫਿਰ ਉੱਥੋਂ? ਜਦੋਂ ਅਸੀਂ ਤੁਹਾਨੂੰ ਕਿਹਾ ਵੀ ਸਾਡੇ ਕੋਲ ਪੈਸੇ ਤਾਂ ਹੈ ਨਹੀਂ, ਵੋਟਾਂ ਪਾ ਦਿਓ, ਪਰ ਹਾਂ ਇੱਕ ਵਾਰੀ ਵੋਟਾਂ ਪਾਤੀਆਂ ਤੁਹਾਨੂੰ ਫਾਇਦੇ ਦੇਖਿਓ ਤੁਸੀਂ, ਪੰਜ ਸੱਤ ਹਜ਼ਾਰ ਰੁਪਏ ਮਹੀਨਾ ਤਾਂ ਤੁਹਾਨੂੰ ਬਿਜਲੀ ਦੇ ਬਿੱਲ ਦਾ ਹੀ ਫਾਇਦਾ ਹੋਣ ਲੱਗ ਗਿਆ, ਫਿਰ ਸਕੂਲ ਦਾ ਫਾਇਦਾ, ਫਿਰ ਆਮ ਆਦਮੀ ਕਲੀਨਿਕ ਖੁੱਲ ਗਏ, ਫਿਰ ਹੁਣ ਆਉਣ ਵਾਲੇ ਦਿਨਾਂ 'ਚ ਨੌਕਰੀਆਂ ਦਾ ਫਾਇਦਾ, ਫਿਰ ਇੰਡਸਟਰੀ ਆ ਰਹੀ ਹੈ, ਦੂਜੀਆਂ ਪ੍ਰਾਈਵੇਟ ਨੌਕਰੀਆਂ ਦੋ ਲੱਖ ਅੱਸੀ ਹਜ਼ਾਰ ਨੌਕਰੀ ਹੋਰ ਪੈਦਾ ਹੋ ਰਹੀ ਹੈ। ਇਹ ਉਦੋਂ ਫਿਰ ਕਹਿੰਦੇ ਨੇ ਵੋਟ ਪਾਉਣ ਦਾ ਸਵਾਦ ਆ ਗਿਆ ਜੀ। ਸੋ ਜਦੋਂ